ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਸਭ ਤੋਂ ਪਹਿਲਾਂ ਜਿਵੇਂ ਕਿ ਆਪਾਂ ਨੂੰ ਪਤਾ, ਪੰਜਾਬ ਦੇ ਵਿੱਚ ਸਾਉਣੀ ਦੀ ਜਿਹੜੀ ਪ੍ਰਮੁੱਖ ਫਸਲ ਹੈ ਉਹ ਝੋਨੇ ਦੀ ਫਸਲ ਹੈ। ਝੋਨੇ ਦੀ ਫਸਲ ਜਦੋਂ ਆਪਾਂ ਉਹਨੂੰ ਵੱਢ ਲੈਂਦੇ ਹਾਂ, ਉਸ ਤੋਂ ਬਾਅਦ ਜਿਹੜੀ ਉਹਦੀ ਪਰਾਲੀ ਬਚ ਜਾਂਦੀ ਹੈ, ਤਕਰੀਬਨ ਜਿਹੜੀ ਆਪਣਾ ਮੋਟੇ ਜਿਹੇ ਅੰਦਾਜ਼ਨ ਦੇ ਤੌਰ 'ਤੇ 1 ਏਕੜ ਦੇ ਵਿੱਚ 2 ਤੋਂ 3 ਟਨ ਜਿਹੜੀ ਪਰਾਲੀ ਹੈ ਉਹ ਖੇਤ ਦੇ ਵਿੱਚ ਆਪਣੇ ਬਚ ਜਾਂਦੀ ਹੈ। ਉਹ ਕਈ ਜ਼ਿਮੀਂਦਾਰ ਭਰਾਵਾਂ ਵੱਲੋਂ ਉਹ ਪਰਾਲੀ ਨੂੰ ਜਿਹੜਾ ਕੀ ਹੈ, ਇੱਕ ਤਾਂ ਸਮੇਂ ਦੀ ਘਾਟ ਹੋਣ ਕਰਕੇ, ਕਿਉਂਕਿ ਜਿਹੜਾ ਕਣਕ ਆਪਣੇ ਝੋਨਾ ਵੱਢਣ ਤੋਂ ਬਾਅਦ ਕਣਕ ਜਿਹੜੀ ਆਪਾਂ ਬੀਜਣੀ ਹੁੰਦੀ ਆ, ਤਕਰੀਬਨ 15 ਤੋਂ 20 ਕੁ ਦਿਨਾਂ ਦਾ ਫਾਸਲਾ ਹੁੰਦਾ, ਜਿਹਦੇ ਕਰਕੇ ਜ਼ਿਮੀਂਦਾਰ ਭਰਾ ਕੀ ਆ ਉਹਨੂੰ ਅੱਗ ਲਗਾ ਕੇ ਜਿਹੜੀ ਉਹ ਪਰਾਲੀ ਨੂੰ ਨਸ਼ਟ ਕਰ ਦਿੰਦੇ ਆ। ਪਰਾਲੀ ਨੂੰ ਨਸ਼ਟ ਕਰਨ ਦੇ ਨਾਲ ਨਾਲ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਉਹਦੇ ਵਿੱਚ ਜਿਹੜੇ ਤੱਤ ਹੈ, ਜਿਵੇਂ ਉਹਦੇ ਵਿੱਚ ਨਾਈਟ੍ਰੋਜਨ ਹੈ, ਫਾਸਫੋਰਸ ਹੈ, ਪੋਟਾਸ਼ ਤੱਤ ਹੈ, ਸਲਫਰ ਤੱਤ ਹੈ, ਉਹ ਜਦੋਂ ਆਪਾਂ ਅੱਗ ਲਗਾ ਦਿੰਦੇ ਹਾਂ ਉਹ ਜਿਹੜੇ ਕੀ ਆ ਨਸ਼ਟ ਹੋ ਜਾਂਦੇ ਆ। ਉਸ ਦੇ ਨਾਲ ਹੀ ਜੇ ਅੱਗੇ ਗੱਲ ਕੀਤੀ ਜਾਵੇ, ਜਿਹੜੇ ਛੋਟੇ ਸੂਖਮ ਜੀਵ ਹੈ ਉਹ ਵੀ ਜਦੋਂ ਆਪਾਂ ਅੱਗ ਲਾ ਦਿੰਦੇ ਹਾਂ ਉਹ ਵੀ ਜਿਹੜੇ ਕੀ ਆ ਖਤਮ ਹੋ ਜਾਂਦੇ ਆ। ਉਸ ਤੋਂ ਨਾਲ ਨਾਲ ਜਿਹੜਾ ਆਪਾਂ ਵਾਤਾਵਰਨ ਆਪਣਾ ਉਹ ਵੀ ਪ੍ਰਦੂਸ਼ਣ ਹੋ ਜਾਂਦਾ, ਕਿਉਂਕਿ ਜਦੋਂ ਆਪਾਂ ਪਰਾਲੀ ਨੂੰ ਅੱਗ ਲਾਉਂਦੇ ਹਾਂ, ਅੱਗ ਲਾਉਣ ਨਾਲ ਜਿਹੜੀਆਂ ਜ਼ਹਿਰੀਲੀਆਂ ਗੈਸਾਂ, ਜਿਨ੍ਹਾਂ ਦੇ ਵਿੱਚ carbon dioxide, carbon monoxide, nitric oxide ਜਿਹੜੀਆਂ ਗੈਸਾਂ ਹੈ, ਉਹ ਜਿਹੜਾ ਕੀ ਹੈ ਜਦੋਂ ਵਾਤਾਵਰਨ ਦੇ ਵਿੱਚ ਜਾਂਦੀਆਂ, ਉਹਦੇ ਨਾਲ ਕੀ ਹੈ ਜਿਹੜਾ ਇਨਸਾਨਾਂ ਦੇ ਵਿੱਚ ਵੀ ਜਿਵੇਂ ਆਪਾਂ ਦੇਖ ਰਹੇ ਹਾਂ ਦਿਲ ਦੀਆਂ ਬਿਮਾਰੀਆਂ ਦਾ ਜਿਹੜੇ ਰੋਗ ਸਾਹਮਣੇ ਆਪਣੇ ਆ ਰਹੇ ਹੈ, ਦਮੇ ਦੇ ਜਿਹੜਾ ਆਪਾਂ ਨੂੰ ਬਿਮਾਰੀਆਂ ਦੇਖਣ ਨੂੰ ਮਿਲ ਰਹੀਆਂ, ਇਸ ਦੇ ਨਾਲ ਹੀ ਪਸ਼ੂਆਂ ਦੇ ਉੱਤੇ ਵੀ, ਜਿਹੜੇ ਦੁਧਾਰੂ ਵਾਲੇ ਪਸ਼ੂ ਆ ਉਹਨਾਂ ਦੇ ਵੀ ਉੱਤੇ ਵੀ ਜਿਹੜਾ ਇਹਦਾ ਪ੍ਰਭਾਵ ਉਹਨਾਂ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਦਾ। ਇਸੇ ਆਪਾਂ ਲੜੀ ਦੇ ਤਹਿਤ ਅੱਜ ਪਿੰਡ ਗਹਿਰੀ ਦੇਵੀ ਨਗਰ, ਬਲਾਕ ਬਠਿੰਡਾ ਦੇ ਬਹੁਤ ਹੀ ਸੂਝਵੀਰ ਪ੍ਰੋਗਰੈਸਿਵ ਫਾਰਮਰ ਹੈ ਪ੍ਰਗਟ ਸਿੰਘ ਪੁੱਤਰ ਸੇਵਕ ਸਿੰਘ ਕੋਲੇ ਆਏ ਆ। ਅੱਜ ਇਹਨਾਂ ਨਾਲ ਆਪਾਂ ਇਹਦੇ ਸੰਬੰਧਿਤ ਹੀ ਜਿਹੜੀ ਕੀ ਹੈ, ਇਸ ਵਿਸ਼ੇ ਦੇ ਸੰਬੰਧਿਤ ਹੀ ਆਪਾਂ ਜਿਹੜੀ ਇਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਪ੍ਰਗਟ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਇੱਕ ਤਾਂ ਮੈਨੂੰ ਇਹ ਮਤਲਬ ਕਿਸਾਨ ਵੀਰਾਂ ਨੂੰ ਇਹ ਜ਼ਰੂਰ ਦੱਸੋ, ਤੁਸੀਂ ਕੁੱਲ ਖੇਤੀ ਕਿੰਨੀ ਕਰਦੇ ਹੋ, ਉਹਦੇ ਵਿੱਚ ਜਿਹੜਾ ਆਪਾਂ ਝੋਨੇ ਦੇ ਥੱਲੇ ਕਿਹੜੀ ਆਪਾਂ ਕਿੰਨੇ ਰਕਬੇ 'ਤੇ ਜਿਹੜੀ ਖੇਤੀ ਕਰਦੇ ਆ, ਕਿਹੜੀ ਟੈਕਨੀਕ ਨਾਲ ਕਰਦੇ ਆ, ਇਹ ਜ਼ਰੂਰ ਦੱਸੋ ਜੀ।
ਜੀ, ਆਪਣੇ ਕੋਲੇ ਇੱਥੇ ਪਿੰਡ ਦੇ ਵਿੱਚ ਜੀ 22 ਕਿੱਲੇ ਮਲਕੀਅਤ ਹੈ ਅਤੇ ਆਪਾਂ 7 ਏਕੜ ਦੇ ਵਿੱਚ ਨਰਮਾ ਲਾਉਂਦੇ ਹੈਗੇ ਹਾਂ। 12 ਤੋਂ 13 ਏਕੜ ਆਪਣੇ ਕੋਲੇ ਝੋਨਾ ਹੁੰਦਾ ਹੈਗਾ ਮੁਕੰਮਲ, ਅਤੇ ਉਹਦੇ ਵਿੱਚ 5 ਕਨਾਲਾਂ ਆਪਣੇ ਕੋਲੇ ਗੰਨਾ ਹੁੰਦਾ ਅਤੇ ਬਾਕੀ ਪਸ਼ੂਆਂ ਦਾ ਹਰਾ ਚਾਰਾ ਹੁੰਦਾ ਜੀ।
ਠੀਕ ਹੈ ਜੀ।
ਅਤੇ ਝੋਨੇ ਦੇ ਉੱਤੇ ਵੱਡਾ ਰਕਬਾ ਸਾਡੇ ਕੋਲੇ 2016 ਤੋਂ ਬਾਅਦ ਹੀ ਹੋਇਆ। ਪਹਿਲਾਂ ਨਰਮੇ ਦੀ ਮੇਨ ਫਸਲ ਹੁੰਦੀ ਸੀਗੀ ਅਤੇ 2014 ਦੇ ਵਿੱਚ ਅਸੀਂ ਪਹਿਲੀ ਵਾਰ ਝੋਨਾ ਲਾਇਆ ਸੀਗਾ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ 2016 ਦੇ ਵਿੱਚ ਏਰੀਆ ਵਧਾ ਲਿਆ ਅਤੇ ਉਦੋਂ ਅੱਗ ਨੂੰ ਬਿਲਕੁਲ ਬੰਦ ਕਰ ਦਿੱਤਾ ਅਤੇ ਹੁਣ ਤੱਕ ਅਸੀਂ 2016 ਤੋਂ ਬਾਅਦ ਕਦੇ ਵੀ ਅੱਗ ਨਹੀਂ ਲਾਈ ਪੂਰੇ ਖੇਤ ਦੇ ਵਿੱਚ।
ਠੀਕ ਹੈ ਜੀ।
ਅਸੀਂ ਲਗਭਗ 2 ਏਕੜ ਬਾਅਦ ਦੇ ਵਿੱਚ ਖਰੀਦੇ ਵੀ ਹੈਗੇ ਆ, ਉਹਨਾਂ ਨਵੇਂ ਖੇਤਾਂ ਦੇ ਵਿੱਚ ਵੀ ਅਸੀਂ ਅੱਗ ਨਹੀਂ ਲਾਈ ਹੈਗੀ।
ਠੀਕ ਹੈ।
ਅਤੇ
ਜਿਵੇਂ ਤੁਹਾਡੀ ਇਹਦੀ ਗੱਲ ਦੇ ਵਿੱਚੋਂ ਹੀ ਗੱਲ ਹੈ ਵੀ ਤੁਸੀਂ ਜਿਵੇਂ ਦੱਸਿਆ ਵੀ 2016 ਤੋਂ ਅਸੀਂ ਜਿਹੜਾ ਕੀ ਹੈ ਝੋਨੇ ਦੀ ਪਰਾਲੀ ਨੂੰ ਕਦੇ ਵੀ ਨਹੀਂ ਅੱਗ ਲਾਈ।
ਹਾਂਜੀ ਹਾਂਜੀ।
ਹੁਣ ਜਿਹੜੀਆਂ ਤੁਸੀਂ ਉਹਦੀਆਂ ਮਿੱਟੀ ਪਰਖ ਰਿਪੋਰਟਾਂ ਵੀ ਜ਼ਰੂਰ ਮਤਲਬ ਕਰਾਈਆਂ ਹੋਣਗੀਆਂ, ਉਹਦੇ ਆਧਾਰ ਨਾਲ ਜਿਹੜਾ ਤੁਹਾਡਾ ਜੈਵਿਕ ਕਾਰਬਨ ਹੈ ਉਹ ਕਿੰਨਾ ਕੁ ਤੁਸੀਂ ਉਹਦੇ ਵਿੱਚ ਫਰਕ ਦੇਖਦੇ ਹੋ, ਜ਼ਮੀਨ ਦੀ ਸਿਹਤ ਦੇ ਵਿੱਚ ਕਿੰਨਾ ਕੁ ਜਿਹੜਾ ਕੀ ਹੈ ਸੁਧਾਰ ਦੇਖਦੇ ਹੋ ਜਾਂ ਫਰਕ ਦੇਖਦੇ ਹੋ?
ਹਾਂਜੀ ਜੀ, ਜਦੋਂ ਆਪਾਂ ਪਹਿਲੀ ਵਾਰ ਪਰਾਲੀ ਖੇਤ ਦੇ ਵਿੱਚ ਵਾਹੀ ਹੈ ਜੀ, ਉਦੋਂ ਆਪਣਾ ਜਿਹੜਾ ਤਰੀਕਾ ਸੀਗਾ ਉਹ 10ਵੇਂ ਮਹੀਨੇ ਦੇ ਸ਼ੁਰੂਆਤ ਦੇ ਵਿੱਚ ਝੋਨਾ ਵੱਢਿਆ ਜਾਂਦਾ ਸੀ। ਉਦੋਂ ਲਵਾਈ ਵੀ 10 ਜੂਨ ਹੁੰਦੀ ਸੀਗੀ ਤਰੀਕ। ਅਤੇ ਉਦੋਂ ਬਾਅਦ ਜਿਵੇਂ ਜਿਵੇਂ ਇਹ ਰਿਪੋਰਟਾਂ ਆਉਣ ਲੱਗੀਆਂ ਕਿ ਪਾਣੀ ਡੂੰਘੇ ਹੋ ਰਹੇ ਹੈਗੇ ਆ ਜਾਂ ਆਪਾਂ ਘੱਟ ਸਮੇਂ ਦੀਆਂ ਕਿਸਮਾਂ ਯੂਨੀਵਰਸਿਟੀ ਲੈ ਕੇ ਆਉਣ ਲੱਗ ਗਈ, ਤਾਂ ਝੋਨੇ ਦੀਆਂ ਤਰੀਕਾਂ ਜਿਹੜੀਆਂ ਹੈਗੀਆਂ 15 ਤੋਂ 20 ਜੂਨ ਦੇ ਵਿੱਚ ਸ਼ਿਫਟ ਹੋ ਗਈਆਂ।
ਹਾਂਜੀ ਹਾਂਜੀ,
ਤਾਂ ਕੁਝ ਕਿਸਮਾਂ ਨੂੰ ਵੀ ਬੰਦ ਕਰਨਾ ਪਿਆ ਆਪਣੇ ਏਰੀਏ ਦੇ ਵਿੱਚ ਵੀ। ਪਹਿਲਾਂ PR 122 ਨੂੰ ਲਾਉਂਦੇ ਸੀਗੇ, ਉਹਨੂੰ ਬੰਦ ਕਰਨਾ ਪਿਆ।
ਠੀਕ ਹੈ ਜੀ।
ਅਤੇ ਹੁਣ ਜਿਹੜੀ ਝੋਨੇ ਦੀ ਵਾਢੀ ਹੁੰਦੀ ਆ ਉਹ ਐਂਡ ਅਕਤੂਬਰ 'ਚ ਹੁੰਦੀ ਆ। ਪਹਿਲਾਂ ਝੋਨੇ ਦੀ ਵਾਢੀ ਜਿਹੜੀ ਉਹ ਅਕਤੂਬਰ ਦੇ ਪਹਿਲੇ ਹਫ਼ਤੇ ਸ਼ੁਰੂ ਹੋ ਜਾਂਦੀ ਸੀਗੀ, 10 ਤਰੀਕ ਤੋਂ ਖਰੀਦ ਹੋਣੀ ਸ਼ੁਰੂ ਹੋ ਜਾਂਦੀ। ਅਤੇ ਆਪਣੇ ਕੋਲੇ ਹਾਂ 25-30 ਦਿਨ ਆਪਣੇ ਕੋਲੇ ਮੁਕੰਮਲ ਕਣਕ ਦੀ ਸਹੀ ਬਿਜਾਈ ਤੋਂ ਪਹਿਲਾਂ ਆਪਣੇ ਕੋਲੇ ਇਹਦੀ ਪਰਾਲੀ ਦਾ ਪ੍ਰਬੰਧਨ ਬਚ ਜਾਂਦਾ ਸੀ।
ਹਾਂ, 25 ਕੁ ਅਕਤੂਬਰ ਤੱਕ ਜਿਹੜੀ, ਹਾਂ, ਪੀਕ 'ਤੇ।
ਉਦੋਂ ਗੱਠਾਂ ਦਾ ਕੋਈ ਰੁਝਾਨ ਨਹੀਂ ਸੀ, ਉਦੋਂ ਜ਼ਿਆਦਾਤਰ ਅੱਗ ਹੀ ਲੱਗਦੀ ਸੀਗੀ, ਨਾ ਕੋਈ ਪਰਾਲੀ ਨੂੰ ਖਰੀਦਦਾ ਸੀ, ਨਾ ਕੋਈ ਇਹਨੂੰ ਕੋਈ ਡੰਗਰਾਂ ਵਾਸਤੇ ਯੂਜ਼ ਕਰਦਾ ਸੀਗਾ।
ਹਾਂਜੀ ਹਾਂਜੀ, ਠੀਕ ਹੈ,
ਅਤੇ ਉਦੋਂ ਅਸੀਂ ਇਹਨੂੰ ਮਲਚਰ ਕਰ ਲੈਂਦੇ ਅਤੇ ਰੋਟਾਵੇਟ ਕਰਕੇ ਪਾਣੀ ਲਾ ਦਿੰਦੇ, ਕੱਦੂ ਕਰ ਦਿੰਦੇ ਪਾਣੀ ਆਪਣੇ ਖੇਤ ਦੇ ਵਿੱਚ।
ਠੀਕ ਹੈ ਜੀ,
ਅਤੇ ਉਸ ਤੋਂ ਬਾਅਦ ਫਿਰ ਦੁਬਾਰੇ ਤਵੀਆਂ ਨਾਲ ਪਲਟ ਕੇ ਰੋਟਾਵੇਟਰ ਮਾਰ ਕੇ ਇਹਨੂੰ ਨੋਰਮਲ ਡਰਿਲ ਦੇ ਨਾਲ ਬਿਜਾਈ ਕਰਦੇ ਸੀਗੇ।
ਠੀਕ ਹੈ ਜੀ।
ਅਤੇ ਉਹਦੇ ਨਾਲ ਇੱਕ ਤਾਂ ਇਹ ਹੈਗਾ ਵੀ ਕਣਕ ਤੋਂ ਉੱਗਣ ਵਾਲੇ ਨਦੀਨ ਆ ਜਿਹੜੇ ਕਣਕ ਦੇ ਪਹਿਲਾਂ ਉਹ ਜਰਮੀਨੇਟ ਹੋ ਕੇ ਖਤਮ ਹੋ ਜਾਂਦੇ ਸੀ, ਕਣਕ ਦੇ ਵਿੱਚ ਨਦੀਨ ਨਹੀਂ ਉੱਗਦਾ ਸੀਗਾ।
ਹਾਂਜੀ ਹਾਂਜੀ ਹਾਂਜੀ,
ਨੋਰਮਲ ਬੀਜ ਜਿੰਨਾ ਅਸੀਂ ਪਾਉਂਦੇ ਸੀਗੇ 35-40 ਕਿੱਲੋ ਓਨਾ ਹੀ ਪਾਉਂਦੇ ਸੀਗੇ। ਪਰ ਇੱਕ ਵਾਰੀ ਆਪਾਂ ਨੂੰ ਜਿਹੜਾ ਜ਼ਮੀਨੀ ਤਜਰਬਾ ਹੈਗਾ ਮੈਨੂੰ ਲੱਗਦਾ ਉਹ ਕੰਮ ਕਰਨ ਤੋਂ ਬਾਅਦ ਆਉਂਦਾ ਹੈਗਾ। ਸਾਨੂੰ ਵੀ ਐਂ ਲੱਗਦਾ ਸੀਗਾ ਵੀ ਸਾਡੇ ਟੈਸਟਿੰਗ ਦੇ ਦੌਰਾਨ ਮੇਰੇ ਕੋਲ ਰਿਪੋਰਟਾਂ ਹਰ ਸਾਲ ਦੀਆਂ ਮੁਕੰਮਲ ਰਿਪੋਰਟਾਂ ਪਈਆਂ ਹੈਗੀਆਂ।
ਠੀਕ ਹੈ ਜੀ,
2016 ਦੇ ਵਿੱਚ ਜਦੋਂ ਅਸੀਂ ਪਹਿਲੀ ਵਾਰ ਮੁਕੰਮਲ ਅੱਗ ਤੌਰ 'ਤੇ ਰੋਕਤੀ, ਤਾਂ ਮੇਰੇ ਖੇਤਾਂ ਦੀ ਔਰਗੈਨਿਕ ਕਾਰਬਨ 0.25, 0.35, 0.40 ਇਸ ਤੋਂ ਵੱਧ ਨਹੀਂ ਸੀਗੀ।
ਠੀਕ ਹੈ ਜੀ।
ਪਰ ਅੱਜ ਦੇ ਸਮੇਂ ਮੈਨੂੰ ਐਂ ਲੱਗਦਾ ਸੀਗਾ ਉਦੋਂ ਹੀ ਇੱਕ ਸਾਲ ਬਾਅਦ ਰਿਪੋਰਟ ਕਰਾਉਂਦੇ ਸੀਗੇ, ਔਰਗੈਨਿਕ ਕਾਰਬਨ ਬਹੁਤ ਘੱਟ ਵੱਧਦੀ ਸੀਗੀ। ਕਿਉਂਕਿ ਆਪਾਂ ਨੂੰ ਵੀ ਪਤਾ ਹੈਗਾ ਵੀ ਜਦੋਂ ਕੋਈ ਪੇਸ਼ੈਂਟ ਹੈਗਾ ਉਹ ਵੈਂਟੀਲੇਸ਼ਨ ਤੋਂ ਉੱਠ ਕੇ ਆਉਂਦਾ, ਕੋਈ 7-8 ਦਿਨ ਉਹ ਹੋਸਪਿਟਲ 'ਚ ਗੁਜ਼ਾਰ ਕੇ ਆਉਂਦਾ, ਅਤੇ ਉਹਦੀ ਰਿਕਵਰੀ 'ਤੇ ਭਾਰੀਆਂ ਖੁਰਾਕਾਂ ਪਚਾਉਣ 'ਤੇ, ਚੰਗਾ ਹੈਵੀ ਕੰਮ ਕਰਨ 'ਤੇ ਕੋਈ ਕਈ ਮਹੀਨਿਆਂ ਦਾ, ਕਈ ਹਫ਼ਤਿਆਂ ਦਾ ਉਹਨੂੰ ਸਫ਼ਰ ਤੈਅ ਕਰਨਾ ਪੈਂਦਾ।
ਹੂੰ, ਹੌਲੀ ਹੌਲੀ ਜਿਹੜਾ ਕਿ। ਹੂੰ ਹੂੰ।
ਜ਼ਮੀਨ ਦੇ ਵਿੱਚ ਵੀ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਆਪਣਾ 6 ਮਹੀਨੇ ਬਹੁਤ ਵੱਡਾ ਸਮਾਂ, ਇੱਕ ਸਾਲ ਬਹੁਤ ਵੱਡਾ ਸਮਾਂ। ਜ਼ਮੀਨ ਦੀ ਸਿਹਤ ਨੂੰ ਸੁਧਾਰਨ ਵਾਸਤੇ ਮੈਨੂੰ ਲੱਗਦਾ ਵੀ ਇਹ ਵੀ 5 ਸਾਲਾਂ ਦਾ ਇੱਕ ਸਮਾਂ ਕੋਈ ਥੋੜ੍ਹਾ ਹੀ ਹੈ, ਕੋਈ ਬਾਹਲਾ ਜ਼ਿਆਦਾ ਸਮਾਂ ਨਹੀਂ ਹੈਗਾ।
ਹੁਣ ਤੁਹਾਡੀ ਜਿਹੜੀਆਂ ਮਿੱਟੀ ਪਰਖ ਦੇ ਆਧਾਰ 'ਤੇ ਜਿਹੜੀ ਜੈਵਿਕ ਕਾਰਬਨ ਹੈ ਕਿੰਨੇ ਰਹੀ ਹੈ?
ਹੁਣ ਆਪਣੀ ਜੀ ਲਗਭਗ ਸਾਰੇ ਖੇਤਾਂ ਦੀ 0.7 ਤੋਂ ਉੱਪਰ ਆਪਣੀ ਔਰਗੈਨਿਕ ਕਾਰਬਨ ਚੱਲ ਰਹੀ ਹੈਗੀ ਹੈ।
ਹੂੰ,
ਅਤੇ ਕੱਲ੍ਹ ਵੀ ਇੱਕ ਮੈਂ ਲੈਕਚਰ ਸੁਣ ਰਿਹਾ ਸੀਗਾ ਕਿ ਜਿਸ ਤਰ੍ਹਾਂ ਦਾ ਕੰਟੈਂਟ ਸੋਸ਼ਲ ਮੀਡੀਆ 'ਤੇ ਅਪਲੋਡ ਹੁੰਦਾ ਹੈਗਾ ਕਿ ਜ਼ੀਰੋ ਟਿਲੇਜ ਦੇ ਨਾਲ ਵੀ ਔਰਗੈਨਿਕ ਮੈਟਰ ਆ ਜਿਹੜਾ ਉਹ ਸਟੇਬਲ ਰਹਿੰਦਾ, ਖੇਤ ਦੀ ਮਾਈਕਰੋ ਆਰਗੇਨਿਜ਼ਮ ਆ ਜਿਹੜੀ ਉਹ ਪੋਜ਼ੀਟਿਵ ਰਹਿੰਦੀ ਹੈ, ਉਹ ਡੈਮੇਜ ਨਹੀਂ ਹੁੰਦੀ ਹੈਗੀ।
ਠੀਕ ਹੈ।
ਕਿਉਂਕਿ ਜਦੋਂ ਵੀ ਜ਼ਮੀਨ ਦੇ ਵਿੱਚ ਟੈਂਪਰੇਚਰ ਵੱਧਦਾ ਹੈਗਾ ਅਤੇ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਕੋਈ ਵੀ ਲਾਈਵ ਰੂਟ ਸਿਸਟਮ ਨਹੀਂ ਹੈਗਾ ਆਪਣੀ ਜ਼ਮੀਨ ਦੇ ਵਿੱਚ, ਜਿੰਦਾ ਜੜ੍ਹ ਮੌਜੂਦ ਨਹੀਂ ਹੈਗੀ, ਜਿਵੇਂ ਆਉਣ ਵਾਲੇ ਹੁਣ 2 ਮਹੀਨਿਆਂ ਦੇ ਵਿੱਚ ਆਪਣਾ ਸਿਸਟਮ ਰਹੂਗਾ, ਉਸ ਸਮੇਂ ਇੱਕ ਆਪਣੇ ਲਈ ਗੁੱਡ ਪੁਆਇੰਟ ਹੁੰਦਾ ਵੀ ਆਪਾਂ ਉਸ ਜ਼ਮੀਨ ਨੂੰ ਥੋੜ੍ਹਾ ਜਿਹਾ ਸੁੱਕਾ ਵਾਹ ਕੇ ਆਪਣੇ ਖੇਤ ਦੇ ਵਿੱਚੋਂ ਉੱਲੀਆਂ ਖਤਮ ਕਰ ਸਕਦੇ ਹੈਗੇ।
ਹੂੰ ਹੂੰ ਹਾਂ, ਖੁੱਲ੍ਹਾ ਛੱਡ ਦਈਏ ਆਪਾਂ ਖੇਤ ਨੂੰ।
ਹਾਂ, ਖੁੱਲ੍ਹਾ ਆਪਾਂ ਛੱਡ ਸਕਦੇ ਹਾਂ।
ਜਿੰਨੀ ਆਪਣਾ ਧੁੱਪ ਦੀ ਰੌਸ਼ਨੀ ਨਾਲ ਉਹ ਜਿੰਨੇ ਵੀ ਕੋਈ ਉੱਲੀਆਂ ਜੇ ਆਪਣੇ ਕੋਈ ਕੀਟ ਦਾ ਜਿਹੜਾ ਕੀ ਆ ਉਹ ਜਿਹੜੇ ਕੀ ਆ ਸੇਕ ਨਾਲ ਜਿਹੜੇ ਤਾਂ ਉਹ ਜਿਹੜੇ ਕੀ ਹੈ ਖਤਮ ਹੋ ਜਾਂਦੇ ਆ।
ਹਾਂ, ਹਾਂਜੀ, ਹਾਂ, ਉਹ ਸਨਲਾਈਟ ਸੈਨੀਟਾਈਜੇਸ਼ਨ ਕਹਿੰਦੇ ਆ ਉਹਨੂੰ ਜੀ, ਉਹ ਹੋ ਜਾਂਦੀ ਹੈਗੀ ਆ।
ਹਾਂਜੀ ਹਾਂ,
ਕੱਲ੍ਹ ਅਸੀਂ ਸੁਣ ਰਹੇ ਸੀਗੇ ਵੀ ਜਿਹੜੀ ਜਿਵੇਂ ਆਪਣੇ ਬੈੱਡਾਂ ਦੇ ਉੱਤੇ ਮੱਕੀ ਦੀ ਬਿਜਾਈ ਕੀਤੀ ਜਾਂਦੀ ਹੈ, ਬਟ ਆਸਟ੍ਰੇਲੀਆ ਦੇ ਵਿੱਚ ਇਹ ਨੋਟ ਕੀਤਾ ਗਿਆ ਹੈਗਾ ਜਿੱਥੇ ਜ਼ੀਰੋ ਡਰਿਲ ਦੇ ਨਾਲ ਮੱਕੀ ਤੋਂ ਬਾਅਦ ਮੱਕੀ ਦੀ ਫਸਲ ਲਈ ਜਾਂਦੀ, 6 ਮਹੀਨੇ ਖੇਤ ਖਾਲੀ, 90-90 ਦਿਨਾਂ ਦੀ ਮੱਕੀ ਦੀ ਜ਼ੀਰੋ ਟਿਲੇਜ 'ਤੇ ਮੱਕੀ ਆਫਟਰ ਮੱਕੀ ਲਈ ਜਾਂਦੀ ਹੈ, ਤਾਂ ਉਹਨਾਂ ਖੇਤਾਂ ਦੇ ਵਿੱਚ ਔਰਗੈਨਿਕ ਮੈਟਰ ਵੱਧ ਗਿਆ, ਉੱਥੇ ਜਿਹੜੀ ਸਟਰਕਚਰ ਆ ਸੋਇਲ ਦੀ ਉਹ ਬਹੁਤ ਨਰਮ ਹੋ ਗਈ।
ਠੀਕ ਹੈ ਜੀ।
ਤਾਂ ਉਸੇ ਪੈਟਰਨ ਨੂੰ ਆਪਾਂ ਵੀ ਫੋਲੋ ਕੀਤਾ ਆਪਣੇ ਖੇਤ ਦੇ ਵਿੱਚ ਵੀ ਆਪਾਂ ਖੇਤ ਦੇ ਵਿੱਚ ਆਪਣੀ ਮਜਬੂਰੀ ਹੈ, ਇੱਕ ਵਾਰੀ ਆਪਾਂ ਨੂੰ ਕੱਦੂ ਆਪਾਂ ਰੋਟਾਵੇਟਰ ਨਾਲ ਵੀ ਨਹੀਂ ਕਰਦੇ, ਚਰਖੜੀ ਦੇ ਨਾਲ ਆਪਾਂ ਹਲਾਂ ਦੇ ਨਾਲ ਕੱਦੂ ਕਰਦੇ ਹੈਗੇ ਹਾਂ, ਅਤੇ ਸਾਲ ਦੇ ਵਿੱਚ ਇੱਕ ਵਾਰੀ ਹੀ ਖੇਤ ਦੇ ਵਿੱਚ ਫਸਲ ਦੇ ਲਈ ਖੇਤ ਵਾਹਿਆ ਜਾਂਦਾ। ਉਸ ਤੋਂ ਬਾਅਦ ਹੈਪੀ ਸੀਡਰ ਦੇ ਨਾਲ ਆਪਾਂ ਬਿਜਾਈ ਕਰਦੇ ਹਾਂ, ਉਹਦੇ ਲਈ ਖੇਤ ਕੋਈ ਵਾਹੁਣ ਦੀ ਲੋੜ ਨਹੀਂ ਪੈਂਦੀ।
ਇੱਕ ਠੀਕ ਹੈ। ਇੱਕ ਜਿਵੇਂ ਆਪਾਂ ਜਦੋਂ ਹੈਪੀ ਸੀਡਰ ਨਾਲ ਬਜਾਂਤ ਕਰਦੇ ਹਾਂ, ਜਿਵੇਂ ਆਪਣੇ ਆਮ ਕਿਸਾਨਾਂ ਦੇ ਵਿੱਚ ਜਿਹੜਾ ਕੀ ਹੈ ਰੁਝਾਨ ਆ ਵੀ ਜਿਹੜਾ ਇਹਦਾ ਪਾੜਾ ਹੈ 9 ਇੰਚ 'ਤੇ ਹੈ, ਠੀਕ ਹੈ, ਤੁਸੀਂ ਉਹਨੂੰ ਕਿਵੇਂ ਸੀਡ ਰੇਟ ਕਿੰਨਾ ਪਾਉਂਦੇ ਹੋ ਅਤੇ ਉਹਨੂੰ ਉਹ ਚੀਜ਼ ਨੂੰ ਤੁਸੀਂ ਕਿਵੇਂ ਜਿਹੜਾ ਕੀ ਹੈ ਮੈਨੇਜ ਕਰਦੇ ਹੋ?
ਹਾਂਜੀ, ਹਾਂਜੀ। ਸ਼ੁਰੂਆਤ ਦੇ ਵਿੱਚ ਜੀ ਦੇਖੋ, ਮੈਂ ਇਹ ਸਮਝਦਾ ਹੈਗਾ ਵੀ ਜਦੋਂ ਆਪਾਂ ਪਰਾਲੀ ਨਵੇਂ ਨਵੇਂ ਖੇਤ 'ਚ ਵਾਹੁਣ ਲੱਗਦੇ ਹੈਗੇ ਆ ਨਾ, ਤਾਂ ਇੱਕ ਵਾਰੀ ਯੂਰੀਆ ਦੀ ਹੰਗਰ ਆਪਣੇ ਖੇਤ ਦੀ ਵੱਧਦੀ ਆ, ਕਿਉਂਕਿ ਜਿਹੜੇ ਸੂਖਮ ਜੀਵ ਆਪਣੀ ਮਿੱਟੀ ਦੇ ਵਿੱਚ ਮੌਜੂਦ ਹੈਗੇ ਆ ਉਹਨਾਂ ਨੇ ਪਰਾਲੀ ਨੂੰ ਵੀ ਗਾਲਣਾ, ਖੁਦ ਵੀ ਖੁਰਾਕ ਉਹਨਾਂ ਨੂੰ ਚਾਹੀਦੀ ਹੈਗੀ ਆ, ਅਤੇ ਜਿਹੜੀ ਲਗਾਤਾਰ ਲਾਈਵ ਫਸਲ ਆਪਾਂ ਲਾਈ ਹੋਈ ਹੈ ਝੋਨੇ ਤੋਂ ਬਾਅਦ ਕਣਕ ਦੀ, ਉਹਨੂੰ ਵੀ ਫਸਲ ਨੂੰ ਨਾਈਟ੍ਰੋਜਨ ਚਾਹੀਦੀ ਹੈ।
ਹੂੰ।
ਤਾਂ ਇੱਕ ਸਿੰਗਲ ਟਾਈਮ ਆਪਣੀ ਨਾਈਟ੍ਰੋਜਨ ਐਪਲੀਕੇਸ਼ਨ ਆ ਜਿਹੜੀ ਰਿਕੁਆਇਰਮੈਂਟ ਉਹ ਖੇਤ ਦੀ ਵੱਧਦੀ ਹੈਗੀ ਹੈ।
ਹਾਂਜੀ।
ਕਈ ਫਾਰਮਰ ਇਹ ਉਲਟਾ ਚੱਲ ਜਾਂਦੇ ਹੈਗੇ ਆ ਵੀ ਆਪਾਂ ਯੂਰੀਆ ਘਟਾ ਦਿਓ, ਸਿਰਫ ਇਕੱਲੇ ਯੂਰੀਆ ਨੂੰ ਜ਼ਹਿਰ ਸਮਝਦੇ ਆ, ਬਾਕੀ ਸਾਰਾ ਕੁਛ ਪਾਈ ਜਾਂਦੇ ਹੈਗੇ ਆ।
ਹੂੰ ਹੂੰ ਹੂੰ।
ਪਰ ਮੈਨੂੰ ਲੱਗਦਾ ਹੈਗਾ ਵੀ ਜਿਹੜਾ ਹੈਪੀ ਸੀਡਰ ਦਾ ਸਿਸਟਮ ਹੈਗਾ ਵੀ ਹੈਪੀ ਸੀਡਰ ਦੇ ਵਿੱਚ ਬਹੁਤ ਸਲੋਅ ਤਰੀਕੇ ਦੇ ਨਾਲ ਪਰਾਲੀ ਗਲਦੀ ਹੈਗੀ ਹੈ। ਇੱਕ ਤਾਂ ਕਲਾਈਮੇਟ ਬਿਲਕੁਲ ਚੇਂਜ ਹੋ ਜਾਂਦਾ ਹੈਗਾ, ਸਰਦੀਆਂ ਦੇ ਦੌਰਾਨ ਜਿਹੜਾ ਟੈਂਪਰੇਚਰ ਲੋ ਆ ਜਾਂਦਾ ਹੈਗਾ, ਤਾਂ ਸੋਇਲ ਦੇ ਵਿੱਚ ਵੀ ਜਦੋਂ ਟੈਂਪਰੇਚਰ ਦਾ ਇਫੈਕਟ ਪੈਂਦਾ, ਜੋ ਮੇਰੀ ਪਰਸਨਲ ਇਹ ਮੰਨਤਾ ਹੈਗੀ ਆ ਕਿ ਉਦੋਂ ਕ੍ਰੌਪ ਸਟ੍ਰੈਸ ਦੇ ਵਿੱਚ ਜਾਂਦੀ ਹੈ। ਜਦੋਂ ਸੋਇਲ ਦੇ ਵਿੱਚ ਟੈਂਪਰੇਚਰ ਵੱਧਦਾ ਉਦੋਂ ਵੀ ਕ੍ਰੌਪ ਸਟ੍ਰੈਸ ਦੇ ਵਿੱਚ ਜਾਂਦੀ ਹੈ। ਬਟ ਜਦੋਂ ਕਿਸੇ ਸੋਇਲ ਦੇ ਉੱਪਰ ਮਲਚਿੰਗ ਹੈਗੀ ਹੈ ਇੱਕ ਡੈੱਡ ਮਟੀਰੀਅਲ ਦੀ, ਇੱਕ ਔਰਗੈਨਿਕ ਮਟੀਰੀਅਲ ਦੀ, ਤਾਂ ਸੋਇਲ ਟੈਂਪਰੇਚਰ ਕਦੇ ਵੀ ਇਫੈਕਟ ਨਹੀਂ ਹੁੰਦਾ ਹੈਗਾ। ਪਰਾਲੀ ਹੌਲੀ ਹੌਲੀ ਤਰੀਕੇ ਦੇ ਨਾਲ ਆਪਣਾ ਆਪੇ ਹੀ ਉਹ 12-15 ਹਫ਼ਤਿਆਂ ਦੇ ਵਿੱਚ ਬਿਲਕੁਲ ਇਸ ਤਰ੍ਹਾਂ ਰੇਤਾ ਹੀ ਰੇਤੇ ਵਰਗੀ ਹੀ ਹੋ ਜਾਂਦੀ ਹੈਗੀ ਆ।
ਇੱਕ ਜ਼ਰੂਰ ਕਿਸਾਨ ਵੀਰਾਂ ਨੂੰ ਇਹਦੇ ਬਾਰੇ ਤੁਸੀਂ ਜ਼ਰੂਰ ਦੱਸੋ, ਜਿਵੇਂ ਇੱਕ ਆਪਾਂ ਆਮ ਰਵਾਇਤੀ ਜਿਹੜੀ ਕਣਕ ਦੀ ਬਜਾਂਦ ਕਰਦੇ ਹਾਂ, ਉਹਦੇ ਨਾਲੋਂ ਤੁਸੀਂ ਜਿਹੜੀ ਆਪਦੀ ਹੈਪੀ ਸੀਡ ਨਾਲ ਬਜਾਂਦ ਕਰ ਰਹੇ ਹੋ, ਉਹਦੇ ਉੱਤੇ ਜਿਹੜਾ ਨਦੀਨ ਨਾਸ਼ਕ ਜਿਹੜੇ ਤੁਸੀਂ ਸਪਰੇਅ ਤੁਹਾਨੂੰ ਉਹਨਾਂ ਦੇ ਕੰਪੈਰੀਜ਼ਨ ਘੱਟ ਕਰਨੇ ਪੈ ਰਹੇ, ਕਿਉਂਕਿ ਇੱਕ ਤਾਂ ਮਲਚਿੰਗ ਹੋ ਜਾਂਦੀ ਹੈ, ਉਹਦੇ ਨਾਲ ਕੱਖ ਨਹੀਂ, ਮਤਲਬ ਜਿੰਨਾ ਤੱਕ ਉਹਨੂੰ ਸੂਰਜ ਦੀ ਰੌਸ਼ਨੀ ਮਿਲਦੀ ਉਹਨੇ ਗਰੋਥ ਨਹੀਂ ਕਰਨੀ।
ਹੂੰ ਜੀ, ਹਾਂਜੀ ਹਾਂਜੀ
ਇਹ ਜ਼ਰੂਰ ਦੱਸੋ ਵੀ ਤੁਹਾਡਾ ਜਿਹੜਾ ਨਦੀਨ ਨਾਸ਼ਕ ਦਾ ਖਰਚਾ ਹੈ ਉਹ ਦੂਜੀ ਕਿਸਮ ਆਮ ਜਿਹੜੀ ਆਪਾਂ ਰਵਾਇਤੀ ਹੈ ਉਹਦੇ ਨਾਲੋਂ ਘੱਟ ਹੋਇਆ?
ਹਾਂਜੀ ਹਾਂਜੀ। ਹਾਂ, ਦੇਖੋ, ਪਿਛਲੇ ਸਵਾਲ ਦੇ ਵਿੱਚੋਂ ਵੀ ਮੈਂ ਅੱਧਾ ਹੀ ਜਵਾਬ ਦੇ ਪਾਇਆ ਹੈਗਾ ਕਿ ਹੈਪੀ ਸੀਡਰ ਦਾ ਪਾੜਾ 9 ਇੰਚ 'ਤੇ ਆ, ਅਤੇ ਪਹਿਲਾਂ ਯੂਨੀਵਰਸਿਟੀ ਦੀਆਂ ਜਿਹੜੀਆਂ ਵੀ ਸਿਫਾਰਸ਼ਾਂ ਸੀਗੀਆਂ ਕਣਕ ਦੀ ਬਿਜਾਈ ਦੇ ਲਈ ਬੀਜ ਪ੍ਰਤੀ ਏਕੜ ਦੀਆਂ, ਉਹ ਆਮ ਬਿਜਾਈ ਲਈ 40 ਕਿੱਲੋ ਸੀਗਾ। ਕਈ ਖੇਤਰਾਂ ਦੇ ਵਿੱਚ ਹਜੇ ਵੀ 35 ਕਿੱਲੋ ਬੀਜਦੇ ਆ, ਜਿਨ੍ਹਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਸੇਮ ਵਗੈਰਾ ਦਾ ਏਰੀਆ, ਉੱਥੇ ਕਣਕਾਂ ਡਿੱਗ ਪੈਂਦੀਆਂ ਹੈਗੀਆਂ।
ਹਾਂਜੀ।
ਹੈਪੀ ਸੀਡਰ ਦੇ ਵਿੱਚ ਉਹਨਾਂ ਨੇ 5 ਤੋਂ 10 ਕਿੱਲੋ ਬੀਜ ਜ਼ਿਆਦਾ ਕਿਹਾ ਸੀਗਾ, ਪਰ ਮੈਨੂੰ ਇਹ ਮਹਿਸੂਸ ਹੋਇਆ ਵੀ ਜੇ 9 ਇੰਚ 'ਤੇ ਪਾੜਾ ਹੈਗਾ ਅਤੇ ਆਪਾਂ ਜੜ੍ਹਾਂ ਦੇ ਲਈ ਬਹੁਤ ਸੁਰੱਖਿਅਤ ਮਾਹੌਲ ਪੈਦਾ ਕਰਤਾ ਮਲਚਿੰਗ ਕਰਕੇ, ਪਰ ਜੇ ਬੀਜ ਦੀ ਕਮੀ, ਪਲਾਂਟ ਪਾਪੂਲੇਸ਼ਨ ਦੀ ਸਮੱਸਿਆ ਆਉਂਦੀ ਹੈਗੀ ਆ, ਤਾਂ ਆਪਣਾ ਝਾੜ ਥੋੜ੍ਹਾ ਬਹੁਤਾ ਇਫੈਕਟ ਹੋ ਸਕਦਾ।
ਹਾਂ, ਉਹ ਝਾੜ 'ਤੇ ਉਹਦੇ। ਹੂੰ।
ਅਸੀਂ ਫਿਰ ਇਸ ਤੋਂ ਵੀ 10 ਤੋਂ 12 ਕਿੱਲੋ ਬੀਜ ਦਾ ਛਿੱਟਾ ਲਾਉਂਦੇ ਹਾਂ, 50 ਤੋਂ 55 ਕਿੱਲੋ ਬੀਜ ਦੀ ਬਿਜਾਈ ਕਰਦੇ ਹੈਗੇ ਹਾਂ, ਅਤੇ ਸਾਡੀ ਇਹ ਕੋਸ਼ਿਸ਼ ਹੁੰਦੀ ਆ ਉਸੇ ਤਰੀਕੇ ਨਾਲ ਪਨੀਰੀਆਂ ਨੂੰ ਅੱਗੇ ਪਿੱਛੇ ਕਰਕੇ ਲਾਉਣੇ ਆ ਕਿ ਨਵੰਬਰ ਦੇ ਪਹਿਲੇ ਹਫ਼ਤੇ ਆਪਣੀ ਸਾਰੀ ਬਿਜਾਈ ਮੁਕੰਮਲ ਹੋ ਜਾਵੇ ਅਤੇ ਝਾੜ ਆਪਣੇ ਵਧੀਆ ਰਹਿੰਦੇ ਹੈਗੇ।
ਠੀਕ ਹੈ। ਠੀਕ ਹੈ ਜੀ।
ਜਿਹੜੀ ਤੁਸੀਂ ਨਦੀਨਾਂ ਦੀ ਗੱਲ ਕੀਤੀ ਹੈਗੀ ਆ, ਤਾਂ ਜਿੱਥੇ ਨਦੀਨ ਨਹੀਂ ਹੁੰਦਾ, ਕਿਸੇ ਵੀ ਤਰੀਕੇ ਨਾਲ ਆਪਾਂ ਬੀਜਦੇ ਹਾਂ, ਨਦੀਨ ਦੀ ਉੱਥੇ ਸਮੱਸਿਆ ਨਹੀਂ ਹੈਗੀ।
ਹਾਂਜੀ।
ਪਰ ਜਿੱਥੇ ਨਦੀਨ ਹੁੰਦਾ, ਉੱਥੇ ਆਪਾਂ 10 ਇੰਚ ਜਗ੍ਹਾ ਮੰਨ ਲਈਏ, 1 ਇੰਚ ਦੇ ਵਿੱਚ ਕਣਕ ਦਾ ਓੜਾ ਕੱਢਿਆ ਗਿਆ, 9 ਇੰਚ ਜਗ੍ਹਾ ਖਾਲੀ ਪਈ ਹੈਗੀ ਆ, ਤਾਂ 9 ਇੰਚ ਦੇ ਵਿੱਚ ਜਗ੍ਹਾ 'ਚ ਨਦੀਨ ਹੈ ਨਹੀਂ ਗਾ, ਤਾਂ ਉੱਥੇ ਕਣਕ ਵੀ ਨਹੀਂ ਹੈਗੀ।
ਹੂੰ।
ਜਿੱਥੇ ਇੱਕ ਜਗ੍ਹਾ ਦੇ ਵਿੱਚ ਕਣਕ ਜ਼ਿਆਦਾ ਹੈਗੀ, ਉਹਦੇ ਨਾਲ ਹੀ ਨਦੀਨ ਜ਼ਿਆਦਾ ਹੁੰਦਾ, ਤਾਂ ਉਹ ਵੀ ਕਈ ਵਾਰੀ ਉਹਦੀ ਪਾਪੂਲੇਸ਼ਨ ਕਈ ਜ਼ਿਆਦਾ ਹੋ ਜਾਂਦੀ, ਕਿਉਂਕਿ ਨਦੀਨ ਆ ਜਿਹੜਾ, ਇਹਦਾ ਸਮਾਂ ਕਣਕ ਦੇ ਨਾਲੋਂ ਪੱਕਣ ਦੇ ਵਿੱਚ ਵੀ 15-20 ਦਿਨ ਵੱਧ ਰਹਿੰਦਾ ਹੈਗਾ, ਅਤੇ ਇਹ ਕਣਕ ਦਾ ਇੱਕ ਆਪਾਂ ਕਹਿ ਲਓ ਵੀ ਭੋਜਨ ਚੋਰ ਵੀ ਹੈਗਾ ਗਾ।
ਹਾਂਜੀ ਹਾਂਜੀ।
ਅਤੇ ਜਿੱਥੇ ਨਦੀਨਾਂ ਦੀ ਸਮੱਸਿਆ ਜ਼ਿਆਦਾ ਆ, ਉੱਥੇ ਕਿਸਾਨਾਂ ਨੇ 1-2 ਸਾਲ ਬੀਜ ਕੇ ਛੱਡ ਵੀ ਦਿੱਤਾ। ਪਰ ਜਿਹੜਾ ਸਾਡੇ ਖੇਤਾਂ ਦਾ ਰੁਝਾਨ ਹੈਗਾ ਵੀ ਅਸੀਂ ਪਹਿਲਾ ਪਾਣੀ ਹੈ ਜਿਹੜਾ ਉਹ ਲਗਭਗ 35-40 ਦਿਨਾਂ 'ਤੇ ਚਲਾ ਜਾਂਦਾ, ਅਤੇ ਪਹਿਲੇ ਪਾਣੀ ਤੋਂ ਪਹਿਲਾਂ ਵੀ ਯੂਰੀਆ ਦੀ ਸਪਰੇਅ ਕਰਦੇ ਹੈਗੇ ਆ।
ਠੀਕ ਹੈ ਜੀ।
ਇੱਕ ਬੈਗ ਅਸੀਂ ਪਹਿਲੇ ਪਾਣੀ ਤੋਂ ਬਿਲਕੁਲ ਤੁਰੰਤ ਪਹਿਲਾਂ ਦਿੰਦੇ ਹੈਗੇ ਆ, ਅਤੇ ਅੱਧਾ ਬੈਗ ਹੈਪੀ ਸੀਡਰ ਦੀ ਬਿਜਾਈ ਸਮੇਂ ਇਸ ਨੂੰ ਖੇਤ 'ਚ ਵਾੜਨ ਤੋਂ ਪਹਿਲਾਂ ਹੀ ਛਿੱਟਾ ਮਾਰ ਦਿੰਦੇ ਹਾਂ, ਤਾਂ ਕਿ ਉਹ ਜਦੋਂ ਹੈਪੀ ਸੀਡਰ ਚੱਲੇ ਅਤੇ ਉਹਦਾ ਜਿਹੜਾ ਯੂਰੀਆ ਛਿੱਟਾ ਮਾਰਿਆ ਹੈਗਾ ਉਹ ਧਰਤੀ ਦੇ ਨਾਲ ਟੱਚ ਹੋ ਜਾਵੇ, ਉੱਤੇ ਉਹਦੇ ਪਰਾਲੀ ਆ ਜਾਵੇ, ਉਹ ਧਰਤੀ ਦੇ ਵਿੱਚ ਮੋਬਲਾਈਜ਼ ਹੋ ਜਾਵੇ।
ਠੀਕ ਹੈ ਜੀ। ਠੀਕ ਹੈ।
ਅਤੇ ਨਦੀਨਾਸ਼ਕ ਦੇ ਵਿੱਚ ਸਾਨੂੰ ਲੋੜ ਪੈਂਦੀ ਹੈਗੀ ਆ, ਸਾਡੇ ਖੇਤਾਂ ਦੇ ਮੁਤਾਬਕ ਅਸੀਂ ਟੋਟਲ ਕਰਦੇ ਹਾਂ ਇਸ 'ਤੇ, ਜਾਂ 2,4-D ਬਾਥੂ ਦੇ ਲਈ ਅਸੀਂ ਕੰਟਰੋਲ ਕਰਨ ਦੇ ਲਈ ਯੂਜ਼ ਕਰਦੇ ਹੈਗੇ ਹਾਂ। ਮੈਨੂੰ ਲੱਗਦਾ ਵੀ ਇਹ ਜਿੱਥੇ ਸਾਡੇ ਨਦੀਨ ਬਿਲਕੁਲ ਨਹੀਂ ਹੁੰਦਾ, ਉੱਥੇ ਝਾੜ ਬਹੁਤ ਸੁਪੀਰੀਅਰ ਝਾੜ ਆਉਂਦੇ ਹੈਗੇ ਆ।
ਠੀਕ ਹੈ ਜੀ।
ਅਤੇ ਅਸੀਂ ਨਦੀਨਾਂ ਤੋਂ ਡਰ ਕੇ ਜੇ ਨਾ ਇਹਨੂੰ ਛੱਡ ਜਾਂਦੇ ਤਾਂ ਹੋ ਸਕਦਾ ਅਸੀਂ 2 ਸਾਲਾਂ ਬਾਅਦ ਹੀ ਬੰਦ ਕਰ ਜਾਂਦੇ। ਤਾਂ ਇਹਨਾਂ ਦੇ ਝਾੜ ਸਾਡੇ ਬਹੁਤ ਵਧੀਆ ਰਹੇ ਹੈਗੇ, ਚੰਗੇ ਤੋਂ ਚੰਗੇ ਸਮੇਂ ਦੇ ਵਿੱਚ ਵੀ ਕਣਕ 67 ਮਣ ਨੂੰ ਟੱਚ ਕੀਤਾ ਅਤੇ ਮਾੜੇ ਤੋਂ ਮਾੜੇ ਸਮੇਂ ਦੇ ਵਿੱਚ ਵੀ ਪਿਛਲੀ ਵਾਰ ਵੀ ਕਣਕਾਂ ਦੇ ਸਾਡੇ ਝਾੜ 57 ਤੋਂ 58 60 ਮਣ ਤੱਕ ਗਏ ਹੈਗੇ ਆ।
ਠੀਕ ਹੈ ਜੀ। ਠੀਕ ਹੈ ਜੀ।
ਜੀ।
ਇੱਕ ਜਿਵੇਂ ਆਪਾਂ ਨੂੰ ਇਸ ਸਾਲ ਜਿਹੜਾ ਕਣਕ ਦੇ ਵਿੱਚ ਤਣੇ ਝੋਨੇ ਦੀ ਤਣੇ ਦੀ ਗੁਲਾਬੀ ਸੁੰਡੀ ਦੀ ਸਮੱਸਿਆ ਦੇਖਣ ਨੂੰ ਮਿਲੀ ਹੈ, ਤੁਹਾਡੇ ਖੇਤਾਂ ਦੇ ਵਿੱਚ ਉਹਦਾ ਹਮਲਾ ਜਿਹੜਾ ਦੇਖਣ ਨੂੰ ਮਿਲਿਆ?
ਹਾਂਜੀ। ਹਾਂਜੀ, ਬਿਲਕੁਲ ਮਿਲਿਆ ਜੀ। ਦੇਖੋ, ਮੈਂ ਇਹ ਸਮਝਦਾ ਹੈਗਾ ਵੀ 2019 ਦੇ ਵਿੱਚ ਜਦੋਂ ਸਮੈਮ ਸਕੀਮ ਆਈ ਹੈਗੀ ਆ, ਪਹਿਲੇ ਇੱਕ ਵੱਡੇ ਸਾਲ ਦੇ ਵਿੱਚ ਵੱਡਾ ਸਬਸਿਡੀਆਂ ਦਾ ਦੌਰ ਚੱਲਿਆ, ਜਿਹਦੇ ਵਿੱਚ ਹੈਪੀ ਸੀਡਰ 'ਤੇ ਬਹੁਤ ਜ਼ਿਆਦਾ ਫੋਕਸ ਕੀਤਾ ਗਿਆ ਸਰਕਾਰ ਵੱਲੋਂ, ਵੱਡਾ ਏਰੀਆ ਵੀ ਉਹਦੇ ਨਾਲ ਬਿਜਾਈ ਦੇ ਵਿੱਚ ਵਰਤਿਆ ਗਿਆ ਅਤੇ ਉਦੋਂ ਇਸ ਸੁੰਡੀ ਦਾ ਬੜਾ ਰੌਲਾ ਪਿਆ, ਬੜੇ ਅਖਬਾਰਾਂ ਦੇ ਵਿੱਚ ਇਹਦੇ ਟਾਈਟਲ ਝਲਕੇ। ਪਰ ਮੈਨੂੰ ਇਹ ਲੱਗਦਾ ਹੈਗਾ ਵੀ ਜਿਹੜੀ ਤਣੇ ਦੀ ਗੁਲਾਬੀ ਸੁੰਡੀ ਆ, ਉਹਦਾ ਇੰਪਲੀਮੈਂਟ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਕਿਸੇ ਵੀ ਤਰੀਕੇ ਨਾਲ ਬੀਜੀ ਹੋਈ ਕਣਕ 'ਤੇ ਆ ਸਕਦੀ ਹੈ। ਕਣਕ ਉਸ ਨੂੰ ਰੋਕ ਨਹੀਂ ਸਕਦੀ। ਉਸ ਦੀ ਸੰਭਾਵਨਾ ਜੇਕਰ ਹੈਗੀ ਆ, ਉਹਦਾ ਜੇਕਰ ਮਾਹੌਲ ਬਣ ਰਿਹਾ ਹੈਗਾ, ਉਹਦੇ ਪਤੰਗੇ ਆਪਣੇ ਖੇਤਾਂ 'ਚ ਐਕਟਿਵ ਹੈਗੇ ਆ, ਉਹਦੇ ਲਾਰਵੇ ਆਪਣੇ ਖੇਤਾਂ 'ਚ ਐਕਟਿਵ ਹੈਗੇ ਆ, ਤਾਂ ਉਹਨਾਂ ਦਾ ਅਗਲੀ ਟਾਰਗੇਟ ਜਿਹੜੀ ਫਸਲ ਆ, ਝੋਨੇ ਅਤੇ ਕਣਕ ਦਾ ਸਾਂਝਾ ਕੀੜਾ ਉਹ। ਅਤੇ ਮਤਲਬ ਕਹਿਣ ਦਾ ਭਾਵ ਵੀ ਜਿਵੇਂ ਆਪਾਂ ਉਦਾਹਰਨ ਦੇ ਤੌਰ 'ਤੇ ਲੈ ਲਈਏ ਵੀ ਕੋਈ ਜਿਹੜਾ ਕੀੜਾ ਹੈਗਾ ਉਹ ਛੋਲਿਆਂ ਨੂੰ ਵੀ ਖਾ ਸਕਦਾ ਅਤੇ ਕਣਕ ਨੂੰ ਵੀ ਖਾ ਸਕਦਾ ਹੈਗਾ, ਅਤੇ ਉਹ ਜਿਹੜੀ ਫਸਲ ਉਹਨੂੰ ਮਿਲੂਗੀ ਉਹ ਉਸ ਨੂੰ ਖਾਵੇਗਾ ਹੀ ਖਾਵੇਗਾ। ਝੋਨੇ ਦੀ ਫਸਲ ਤੁਰੰਤ ਵੱਢਣ ਤੋਂ ਬਾਅਦ ਕਣਕ ਦਾ ਜਿਹੜਾ ਰੁਝਾਨ ਹੈਗਾ ਕਿਸੇ ਵੀ ਤਰੀਕੇ ਨਾਲ, ਆਪਾਂ ਇੱਦਾਂ ਦੇਖ ਲਓ ਵੀ ਜਿਹੜੇ ਖੇਤਾਂ ਦੇ ਵਿੱਚ ਝੋਨਾ ਹੀ ਨਹੀਂ ਸੀਗਾ, ਕਿਸੇ ਦੇ ਕੋਈ ਪੱਠਿਆਂ ਵਾਲਾ ਵੱਢ ਸੀਗਾ, ਕੋਈ ਟਾਲਾਂ ਵਾਲੀ ਮੱਕੀ ਲਾਉਂਦੇ ਆ ਫਾਰਮਰ, ਉਹਨੂੰ ਉਹਨਾਂ ਨੇ ਵਾਹ ਸੁਹਾ ਕੇ ਨੋਰਮਲ ਤਰੀਕੇ ਨਾਲ ਬਿਜਾਈ ਕੀਤਾ, ਉਹਨਾਂ ਦੇ ਖੇਤਾਂ 'ਚ ਵੀ ਸੁੰਡੀ ਆਈ।
ਹਾਂਜੀ।
ਇਸ ਵਾਰ ਵੀ ਮੇਰੇ ਨਰਮੇ ਵਾਲੇ ਖੇਤ ਦੇ ਵਿੱਚ ਮੈਨੇ 13 ਨਵੰਬਰ ਨੂੰ ਬਿਜਾਈ ਕੀਤੀ ਸੀਗੀ ਅਤੇ ਝੋਨੇ ਵਾਲੇ ਖੇਤਾਂ ਦੇ ਵਿੱਚ ਮੇਰੀ 28 ਅਕਤੂਬਰ ਤੋਂ ਲੈ ਕੇ 5 ਨਵੰਬਰ ਤੱਕ ਬਿਜਾਈ ਮੁਕੰਮਲ ਹੋਈ ਸੀਗੀ ਅਤੇ ਸੁੰਡੀ ਮੇਰੇ ਨਰਮੇ ਵਾਲੇ ਖੇਤਾਂ ਦੇ ਵਿੱਚ ਵੀ ਦਿਖਾਈ ਦਿੱਤੀ ਸੀ। ਪਰ ਮੈਨੂੰ ਲੱਗਦਾ ਵੀ ਸ਼ੁਰੂਆਤੀ ਦੌਰ ਦੇ ਵਿੱਚ ਜਿਹੜੀ ਪਹਿਲੇ 35-40 ਦਿਨ ਦੇ ਵਿੱਚ ਸੁੰਡੀ ਆਉਂਦੀ ਹੈਗੀ ਆ, ਛੋਟੇ ਪੱਧਰ 'ਤੇ ਤਾਂ ਇਹ ਕੋਈ ਜ਼ਿਆਦਾ ਨੁਕਸਾਨ ਨਹੀਂ ਕਰਦੀ, ਪਰ ਜਿੰਨਾ ਸਮਿਆਂ ਦੇ ਵਿੱਚ, ਜਿੰਨਾ ਨਵੰਬਰ ਦੇ ਮਹੀਨਿਆਂ ਵਿੱਚ, ਜਿਹੜੇ ਸਾਲਾਂ ਦੇ ਵਿੱਚ ਟੈਂਪਰੇਚਰ ਵੱਧ ਜ਼ਿਆਦਾ ਗਰਮ ਰਹਿੰਦੇ ਹੈਗੇ ਆ, ਤਾਂ ਇਹ ਸੁੰਡੀ ਆਪਣੇ ਆਪ ਨੂੰ ਵਧਾਉਣ ਦੇ ਵਿੱਚ ਸਫਲ ਹੋ ਜਾਂਦੀ ਹੈ, ਇਹਨਾਂ ਦੀ ਮਿਕਦਾਰ ਵੱਧ ਜਾਂਦੀ ਹੈਗੀ ਆ, ਤਾਂ ਕਈ ਜਗ੍ਹਾ 'ਤੇ ਇਹ ਖੇਤਾਂ ਨੂੰ ਵਿਰਲੇ ਕਰ ਦਿੰਦੀ ਹੈਗੀ ਆ।
ਹਾਂ ਹਾਂ। ਹਾਂ, ਬਾਕੀ ਜਦੋਂ ਜਿਵੇਂ ਮੌਸਮ ਠੰਡਾ ਹੁੰਦਾ ਜਾਂਦਾ ਉਦੋਂ ਇਹਦੀ ਜਿਹੜੀ ਘੱਟਦਾ ਜਾਂਦਾ।
ਹਾਂ, ਉਵੇਂ ਇਹਦਾ ਹਮਲਾ ਘਟਦਾ ਜਾਂਦਾ ਹੈਗਾ ਜੀ।
ਇੱਕ ਇਸ ਵਾਰ ਤੁਸੀਂ ਕਿਸਾਨ ਭਰਾਵਾਂ ਨੂੰ ਜ਼ਰੂਰ ਆਪਦਾ ਇਹ ਦੱਸੋ ਵੀ ਇਸ ਵਾਰ ਤੁਹਾਡਾ ਜਿਹੜਾ ਝਾੜ ਆ ਕਣਕ ਦਾ ਉਹ ਕਿੰਨਾ ਰਿਹਾ, ਅਤੇ ਅਖੀਰ ਦੇ ਵਿੱਚ ਇੱਕ ਸੰਦੇਸ਼ ਜਿਹੜਾ ਕਿਸਾਨ ਵੀਰਾਂ ਤਾਈਂ ਝੋਨੇ ਦੀ ਪਰਾਲੀ ਦੇ ਸੰਬੰਧ ਦੇ ਵਿੱਚ ਉਹ ਜ਼ਰੂਰ ਤੁਸੀਂ ਜ਼ਿਮੀਂਦਾਰ ਭਰਾਵਾਂ ਨਾਲ ਸਾਂਝਾ ਕਰਿਓ।
ਹਾਂਜੀ। ਹਾਂਜੀ। ਜੀ, ਇਸ ਵਾਰ ਆਪਣੀ ਕਣਕ ਦੀ ਜਿਹੜੀ ਬਿਜਾਈ ਆ ਉਹ 28 ਅਕਤੂਬਰ ਤੋਂ ਲੈ ਕੇ 5 ਨਵੰਬਰ ਤੱਕ ਝੋਨੇ ਵਾਲੇ ਖੇਤ 'ਚ ਮੁਕੰਮਲ ਹੋਈ ਸੀਗੀ, ਜਿਹਦੇ ਵਿੱਚ PBW 826 13 ਨਵੰਬਰ ਨੂੰ ਮੈਨੇ ਨਰਮੇ ਵਾਲੇ ਖੇਤ 'ਚ ਬਿਜਾਈ ਕੀਤੀ, ਕਿਉਂਕਿ ਉਹ ਇੱਕ ਦਰਮਿਆਨੇ ਤੋਂ ਘੱਟ ਸਮੇਂ ਦੀ ਕਿਸਮ ਹੈ। ਜਿਹੜੀਆਂ ਲੰਬੇ ਸਮੇਂ ਦੀਆਂ ਕਿਸਮਾਂ ਜਿਨ੍ਹਾਂ ਦੇ ਵਿੱਚ DBW 222, 187, 327 ਕਣਕ ਨੂੰ ਪਹਿਲ ਦੇ ਆਧਾਰ 'ਤੇ ਝੋਨੇ ਵਾਲੇ ਖੇਤਾਂ ਵਿੱਚ ਹੈਪੀ ਸੀਡਰ ਨਾਲ ਅਸੀਂ ਬੀਜਿਆ, ਉਹਨਾਂ ਖੇਤਾਂ ਦੇ ਵਿੱਚ ਕਣਕ ਮੇਰੀ ਵੱਢੀ ਜਾ ਚੁੱਕੀ ਹੈ, ਸਾਰੇ ਖੇਤ 'ਚੋਂ ਕਣਕ ਵੱਢੀ ਜਾ ਚੁੱਕੀ ਹੈ।
ਠੀਕ ਹੈ ਜੀ।
ਕਣਕ ਦਾ ਜਿਹੜਾ ਐਵਰੇਜ ਦੜਾ ਮੇਰੇ ਸਾਰੇ ਖੇਤ ਦਾ ਵਾਧਾ ਘਾਟਾ ਲਾ ਕੇ ਉਹ 24 ਕੁਆਂਟਲ ਤੋਂ ਪਲੱਸ ਜਾ ਰਿਹਾ।
ਠੀਕ ਹੈ ਜੀ।
ਪਰ ਜਿਹੜੀ ਤੂੜੀ ਦਾ ਡਾਟਾ ਮੇਰੇ ਕੋਲੇ ਮੁਕੰਮਲ ਆ ਗਿਆ, ਕਿਉਂਕਿ ਕਣਕ ਤੁਲਣ ਵਾਲੀ ਪਈ ਹੈ ਮੰਡੀ 'ਚ, ਹੋ ਸਕਦਾ ਵੀ 65 ਮਣ ਹੋਵੇ, ਹੋ ਸਕਦਾ ਵੀ ਇਸ ਤੋਂ ਵੀ ਪਲੱਸ ਜਾਵੇ, ਪਰ ਜਿਹੜਾ ਡਾਟਾ ਤੂੜੀ ਦਾ ਹੈਗਾ ਉਹ 3.25 ਟਰਾਲੀਆਂ ਮੇਰੀਆਂ ਪ੍ਰਤੀ ਏਕੜ ਤੂੜੀ ਦੀਆਂ ਬਣ ਰਹੀਆਂ ਹੈਗੀਆਂ।
ਠੀਕ ਹੈ ਜੀ।
ਅਤੇ ਜਿੱਥੇ ਮਤਲਬ ਦੂਜੇ ਫਾਰਮਰਾਂ ਦੇ ਬਰਾਬਰ ਮੈਂ ਆਪਣੇ ਆਪ ਨੂੰ ਦੇਖਦਾ ਵੀ ਮੇਰੇ ਝਾੜ ਗਏ ਹੈਗੇ ਆ, ਜਾਂ ਮੈਂ ਦੂਜਿਆਂ ਨਾਲੋਂ ਇਸ ਅੰਗ ਦੇ ਵਿੱਚ ਥੋੜ੍ਹੀ ਰਿਸਕ ਲੈ ਗਿਆ, ਤਾਂ ਮੇਰੀ ਉੱਥੇ ਸੋਇਲ ਕਾਰਬਨ ਵੀ ਵਧੀ ਹੈ।
ਹਾਂਜੀ ਹਾਂਜੀ।
ਪਿਛਲੇ ਸਾਲ ਦੇ ਨਾਲੋਂ ਜੇ ਮੇਰੀ 10% ਵੀ ਔਰਗੈਨਿਕ ਕਾਰਬਨ ਵੱਧ ਜਾਂਦੀ ਹੈਗੀ ਹੈ, 0.75 ਤੋਂ ਮੈਂ 0.8 ਤੱਕ ਵੀ ਚਲਾ ਜਾਂਦਾ ਹੈਗਾ, ਤਾਂ ਇੱਥੋਂ ਤੱਕ ਪਹੁੰਚਣ ਵਾਸਤੇ ਆਮ ਨੋਰਮਲ ਫਾਰਮਰ ਨੂੰ 5 ਸਾਲ ਦਾ ਸਮਾਂ ਲੱਗ ਸਕਦਾ। ਅਤੇ ਮੈਂ ਇਸ ਲਈ ਵੀ ਇਹਨੂੰ ਮੰਨਦਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੰਡੀਆ ਸਰਕਾਰ ਵੀ ਸ਼ਾਇਦ ਕਾਰਬਨ ਕ੍ਰੈਡਿਟ ਦੇ ਉੱਪਰ ਕੋਈ ਕੰਮ ਕਰੇਗੀ।
ਚੱਲ ਰਿਹਾ, ਚੱਲੀ ਜਾਂਦਾ ਜੀ ਉਹ।
ਅਤੇ ਜਿਵੇਂ ਸੋਲਰਾਂ ਦੇ ਨਾਲ ਕਾਰਬਨ ਕ੍ਰੈਡਿਟ ਜੁੜੀ ਹੋਈ ਹੈ, ਜਿਵੇਂ ਦਰਖਤ ਲਾਉਣ ਦੇ ਨਾਲ ਕਾਰਬਨ ਕ੍ਰੈਡਿਟ ਜੁੜਿਆ ਹੋਇਆ ਹੈਗਾ, ਇੰਡਸਟਰੀ ਦੇ ਨਾਲ, ਇੰਡਸਟਰੀ ਵੱਧ ਰਹੀ ਹੈ, ਖੇਤੀ ਵਾਲੀ ਜ਼ਮੀਨ ਘੱਟ ਰਹੀ ਹੈ, ਤਾਂ ਖੇਤੀ ਨੂੰ ਕ੍ਰੈਡਿਟ ਕਾਰਬਨ ਦੇ ਨਾਲ ਜੋੜਨਾ ਜ਼ਰੂਰੀ ਹੋ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ।
ਹਾਂ।
ਸੈਟਲਾਈਟ ਇਮੇਜਿੰਗ ਜਿਹੜੀ 2012 ਤੋਂ ਲਗਾਤਾਰ ਇੰਡੀਆ ਦੇ ਵਿੱਚ ਹੋ ਰਹੀ ਹੈ, ਜਿਨ੍ਹਾਂ ਖੇਤਾਂ ਵਿੱਚ ਨਹੀਂ ਅੱਗ ਲੱਗਦੀ ਹੈਗੀ ਉਹਨਾਂ ਨੂੰ ਫਾਰਮਰ ਨੂੰ ਵਧੀਆ ਅੱਖ ਦੇ ਨਾਲ ਦੇਖਿਆ ਜਾਊ, ਉਹਨਾਂ ਨੂੰ ਕੋਈ ਸਪੋਰਟਿੰਗ ਵੈਲਿਊ ਦੇ ਨਾਲ ਵੀ ਮੈਨੂੰ ਲੱਗਦਾ ਵੀ ਸਨਮਾਨਿਤ ਕੀਤਾ ਜਾਊਗਾ ਜੀ।
ਠੀਕ।
ਅਤੇ ਜਿਹੜੇ ਵੀਰ ਵੀਡੀਓ ਦੇਖ ਰਹੇ ਆ, ਚਾਹੇ ਵੀਡੀਓ ਛੋਟੀ ਦੇਖਦੇ ਆ, ਵੱਡੀ ਦੇਖਦੇ ਆ, ਅਸੀਂ ਵੀ ਆਪਣੇ ਚੈਨਲ 'ਤੇ ਕੰਟੈਂਟ ਅਪਲੋਡ ਕਰਦੇ ਰਹਿੰਦੇ ਹੈਗੇ ਆ। ਮੈਂ ਇਹ ਕਹਿਣਾ ਵੀ ਤੁਸੀਂ ਸਭ ਦੀ ਸੁਣੋ, ਆਪਣੀ ਕਰੋ, ਵੀ ਤੁਸੀਂ ਆਪਣੇ ਖੇਤਾਂ ਦੇ ਵਿੱਚ ਜਿਹੜਾ ਤਰੀਕਾ ਆਪਦੇ ਮਿੱਤਰ, ਯਾਰ, ਦੋਸਤ, ਗੁਆਂਢੀ ਤੁਸੀਂ ਲੱਗਿਆ ਦੇਖ ਲਿਆ, ਸਫਲ ਦੇਖ ਲਿਆ, ਕਿਉਂਕਿ ਇੱਕ ਵਾਰ ਪਰਾਲੀ ਵਿੱਚ ਵਾਹੁਣ ਨਾਲ ਗੱਲ ਨਹੀਂ ਬਣਨੀ, ਤੁਹਾਨੂੰ ਵਾਰੀ ਵਾਰੀ ਕੋਈ ਇਸ ਤਰ੍ਹਾਂ ਦਾ ਤਰੀਕਾ ਲੱਭਣਾ ਪਊਗਾ ਵੀ ਅੱਗ ਨਾ ਲਾਉਣ ਦੀ ਬਜਾਏ ਉਹਨੂੰ ਵਿੱਚ ਹੀ ਤੁਸੀਂ ਖੇਤ ਦੇ ਵਿੱਚ ਗਾਲ ਲਓ, ਨਾ ਕਿ ਬਾਲੋ। ਕਿਉਂਕਿ ਮੈਂ ਦੇਖਿਆ ਵੀ ਇਸ ਵਾਰੀ ਤੂੜੀ ਦੇ ਝਾੜ ਤਾਂ ਹੈਗੇ ਆ, ਰੇਟ ਹੈ ਨਹੀਂ ਗੇ। ਅਤੇ ਜਿਹੜੇ ਸਹੀ ਜ਼ਿਮੀਂਦਾਰ ਆ, ਜਿਨ੍ਹਾਂ ਨੂੰ ਕਣਕ ਦੇ ਨਾੜ ਦੇ ਵੈਲਿਊ ਪਤਾ, ਝੋਨੇ ਦੇ ਨਾੜ ਦੀ ਵੈਲਿਊ ਪਤਾ, ਉਹ ਤੂੜੀ ਵਾਲੀ ਮਸ਼ੀਨ ਦੇ ਮਗਰੋਂ ਵੀ ਹੌਪਰ ਲਹਾ ਕੇ ਮੋਟਾ ਕੁਤਰਾ ਕਰਕੇ ਖੇਤਾਂ 'ਚ ਸੁੱਟ ਰਹੇ ਹੈਗੇ ਆ।
ਰੇਟ ਹੈ ਨਹੀਂ, ਮੰਦੀ ਹੈ।
ਉਦੋਂ ਬਾਅਦ ਵੀ ਉਹ ਮੂੰਗੀ ਦੀ ਖਾਦ ਹਰੀ ਖਾਦ ਲਈ ਯੂਜ਼ ਕਰਨਗੇ ਅਤੇ ਅੱਗੇ ਜਾ ਕੇ ਬਾਸਮਤੀ ਲਾਉਂਦੇ ਹੈਗੇ। ਤਾਂ ਮੈਂ ਕਹਿੰਦਾ ਬਾਸਮਤੀ ਵਾਲੇ ਵੀਰਾਂ ਲਈ ਬਾਹਲੀ ਵਧੀਆ ਆਪਸ਼ਨ ਹੈਗੀ ਆ ਕਿ ਜੇਕਰ ਤੁਹਾਡੇ ਖੇਤਾਂ ਦੇ ਵਿੱਚ ਕੋਈ ਝੋਨਾ 35 ਕੁਆਂਟਲ ਝਾੜ ਦੇ ਕੇ ਪੈਸੇ ਵਟਾਉਂਦਾ, ਠੇਕੇ ਵਾਲੇ ਪੈਸੇ ਪੂਰੇ ਕਰਦਾ, ਤਾਂ ਉੱਥੇ ਬਾਸਮਤੀ 20 ਤੋਂ 22 ਕੁਆਂਟਲ ਤੁਹਾਡੇ ਖੇਤਾਂ ਦੇ ਵਿੱਚ ਬਹੁਤ ਘੱਟ ਖਾਦ ਲਵੇਗੀ, ਬਹੁਤ ਘੱਟ ਸਮਾਂ ਲਵੇਗੀ। ਤਾਂ ਜਿੱਥੇ ਆਪਾਂ ਪਰਾਲੀ ਨੂੰ ਵਿੱਚ ਵਾਹ ਕੇ ਆਪਣੇ ਖੇਤਾਂ ਦੀ ਔਰਗੈਨਿਕ ਕਾਰਬਨ ਵਧਾ ਲਾਂਗੇ, ਤਾਂ ਤਰੀਕਾ ਆਪਾਂ ਨੂੰ ਹੀ ਲੱਭਣਾ ਪਵੇਗਾ। ਹਰ 5-15 ਕਿਲੋਮੀਟਰ ਬਾਅਦ ਪਾਣੀ ਚੇਂਜ ਹੋ ਜਾਂਦਾ ਹੈ, ਲੋਕਾਂ ਦੇ ਬੋਲਣ ਦਾ ਤਰੀਕਾ, ਰਹਿਣ ਸਹਿਣ ਦਾ ਤਰੀਕਾ ਬਦਲ ਜਾਂਦਾ ਹੈਗਾ, ਲੋਕਾਂ ਦੀ ਮਸ਼ੀਨਰੀ ਖੇਤੀ ਦੀ ਬਦਲ ਜਾਂਦੀ ਹੈਗੀ ਆ।
ਹਾਂ, ਰਹਿਣ ਸਹਿਣ ਚੇਂਜ ਹੋਏ।
ਤਾਂ ਆਪਾਂ ਨੂੰ ਸਾਰੇ ਪੰਜਾਬ ਨੂੰ ਇੱਕ ਨਜ਼ਰੀਏ ਦੇ ਨਾਲ, ਇੱਕ ਵਰਾਇਟੀ ਦੇ ਨਾਲ, ਇੱਕ ਕਿਸਮ ਦੇ ਨਾਲ, ਇੱਕ ਮਸ਼ੀਨਰੀ ਦੇ ਨਾਲ ਆਪਾਂ ਇਸ ਸਮੱਸਿਆ ਦੇ ਨਾਲ ਮੇਰਾ ਖਿਆਲ ਵੀ ਕੋਈ ਵੀ ਹੱਲ ਨਹੀਂ ਕਰ ਸਕਦੇ। ਆਪਾਂ ਨੂੰ ਆਪਣੇ ਖੇਤਾਂ ਦੇ ਨਾਲ ਇਹ ਚੀਜ਼ਾਂ ਨੂੰ ਜੋੜ ਕੇ ਆਪਣੇ ਤਜਰਬੇ ਖੁਦ ਹੰਢਾ ਲੈਣੇ ਚਾਹੀਦੇ ਜੀ।
ਧੰਨਵਾਦ ਪ੍ਰਗਟ ਜੀ।
Thank you ਵੀਰੇ।
ਜਿਵੇਂ ਕਿ ਕਿਸਾਨ ਵੀਰੋ, ਤੁਸੀਂ ਪ੍ਰਗਟ ਸਿੰਘ ਨੂੰ ਸੁਣਿਆ, ਅਸੀਂ ਵੀ ਤੁਹਾਡੇ ਅੱਗੇ ਇਹੀ ਜਿਹੜੀ ਕੀ ਹੈ ਆਪਦੀ ਬੇਨਤੀ ਕਰਦੇ ਹਾਂ ਵੀ ਜਿੰਨਾ ਹੋ ਸਕੇ ਆਪਾਂ ਘੱਟ ਤੋਂ ਘੱਟ ਝੋਨੇ ਦੀ ਪਰਾਲੀ ਨੂੰ ਜਿਹੜਾ ਬਿਨਾਂ ਅੱਗ ਲਾਏ ਆਪਾਂ ਕਣਕ ਦੀ ਬਿਜਾਈ ਕਰੀਏ, ਜਿਹਦੇ ਨਾਲ ਕੀ ਆਪਣੀ ਜ਼ਮੀਨੀ ਸਿਹਤ ਵੀ ਜਿਹੜੀ ਕੀ ਹੈ ਆਪਣਾ ਉਹਦੇ ਵਿੱਚ ਸੁਧਾਰ ਆਊਗਾ, ਵਾਤਾਵਰਨ ਦੇ ਵਿੱਚ ਵੀ ਜਿਹੜਾ ਕੀ ਹੈ ਇਹਨਾਂ ਜਿਹੜੀਆਂ ਜਦੋਂ ਆਪਾਂ ਇਹ ਪ੍ਰੈਕਟਿਸ ਕਰਾਂਗੇ, ਇਹਦੇ ਨਾਲ ਸੁਧਾਰ ਆਊਗਾ। ਧੰਨਵਾਦ ਕਿਸਾਨ ਵੀਰੋ।